Welcome guys, ਕਿਵੇਂ ਹੋ? ਆਏ ਸਾਰੇ ਘੈਂਟ ਹੋਣਗੇ, ਆਪਾਂ ਵੀ ਪੂਰੇ ਘੈਂਟ ਆ। ਤੇ ਅੱਜ ਆਪਾਂ ਕਰਨ ਲੱਗੇ ਹਾਂ ਸਟੰਟ। ਦਿਖਾ ਦੇ ਬਈ ਇੱਕ ਵਾਰੀ ਸਾਈਕਲ ਸਟੰਟ ਵਾਲੀ। ਤੇ ਜਿਹੜੀ ਜਿਹੜੀ ਉਹ ਸਾਈਕਲ ਆ, ਉਹ ਸਾਈਕਲ ਦੇ ਵੀ ਆਪਾਂ ਕੋਈ ਨਹੀਂ ਇੱਕ ਅੱਧੇ ਦਿਨ ਚ ਫੁੱਲ ਲਾਵਾਂਗੇ, ਇੱਕ ਅੱਧੇ ਦਿਨ ਚ ਲਾਵਾਂਗੇ। ਚਲੋ ਪਹਿਲਾਂ ਇਸ ਤੇ ਸਟੰਟ ਕਰਦੇ ਆ, ਤੁਹਾਨੂੰ ਦਿਖਾਉਣੇ ਆ ਬਾਅਦ ਚ ਫੋਨ ਦੇ। ਦਿਖਾ ਦੇ ਵੀ ਪੂਰੀ ਤਰ੍ਹਾਂ ਸਾਈਕਲ। ਬਾਅਦ ਚ ਆਫ ਬਾਅਦ ਚ ਬਾਅਦ ਚ ਫੋਨ ਸਟੈਂਡ ਤੇ ਫੋਨ ਸਟੈਂਡ ਤੇ ਲਾ ਕੇ ਫੋਨ ਤੇ ਵੀਡੀਓ ਬਣਾਵਾਂਗੇ ਫਿਰ। ਚਲੋ ਬਸ, ਚਲੋ ਬਈ ਕਰਦੇ ਹਾਂ ਸਟੰਟ। ਚਲੋ ਗਾਇਜ਼, ਹੁਣ ਇੱਥੇ ਤੁਹਾਨੂੰ ਲਾ ਕੇ ਫੋਨ ਫਿਰ ਮਿਲਦੇ ਹਾਂ। ਲਾ ਕੇ ਚਲੋ ਗਾਇਜ਼, ਕਰਦੇ ਹਾਂ ਸਟੰਟ। ਮਾੜਾ ਮਾੜਾ ਜਿਹਾ ਦਿਖਾਉਣੇ ਆ ਇਸ 'ਚ, ਬਾਹਲਾ ਨਾ ਗਾਇਜ਼, ਥੋੜ੍ਹਾ ਫੋਨ ਆਪਣਾ ਟਿਕਦਾ ਨਹੀਂ ਹੈ, ਇਸ ਕਰਕੇ ਮਾੜਾ ਜਿਹਾ ਦਿਖਾਉਣੇ ਆ। ਗਾਇਜ਼ ਚੱਕਿਆ ਹੋਇਆ ਸੀਗਾ ਤੇ ਚਲੋ ਬਸ ਗਾਇਜ਼, ਕੈ ਸਟੰਟ ਸਟੁੰਟ ਤੇ ਨਹੀਂ ਬਣਦੀ ਵੀਡੀਓ, ਪਹਿਲਾਂ ਛੱਡੋ ਉੱਪਰ, ਕਿਉਂ ਮੱਥਾ ਮਾਰਿਆ। ਖੋਲੀ ਯਾਰ ਸਤਪਾਲ, ਨਟ ਖੋਲੀ ਇਹਦਾ। ਆ ਇੱਧਰੋਂ ਮੈਨੂੰ ਫੜਨ ਦੇ, ਤੂੰ ਉਹ ਨਟ ਖੋਲ ਦੇ। ਸਟੈਂਡ ਸਟੁੰਡ ਤੇ ਨਹੀਂ ਬਣਦੀ, ਸਿੱਧੇ ਬਣਾਉਣੇ ਆ, ਠੀਕ ਹੈ ਨਾ ਗਾਇਜ਼? ਸਟੈਂਡ ਤੇ ਨਹੀਂ ਬਣ ਆ, ਇੱਥੋਂ ਖੋਲ ਦੇ। ਚੱਲ ਇੱਧਰੋਂ ਵੀ ਖੁੱਲ ਗਿਆ। ਸਿੱਧਾ ਬਣਾਉਣੇ ਆ ਗਾਇਜ਼ ਸਾਈਕਲ ਦੀ ਸਿੱਧੀ ਵੀਡੀਓ, ਸਟੈਂਡ ਤੇ ਨਹੀਂ ਬਣਦੀ ਗੀ। ਆਹ ਇਹਦੇ ਵਿੱਚ ਲਾ ਦੇ, ਇਹਦੇ ਵਿੱਚ ਲਾ ਦੇ, ਆ ਇਹਦੇ ਵਿੱਚ ਪਾ ਦੇ ਆਹ ਚੀਜ਼, ਇਹ ਨਾਲ ਲਾ ਦੇ। ਹਾਂ, ਆ ਪਹਿਲਾਂ ਪਾ, ਆ ਪਹਿਲਾਂ ਪਾ, ਆ ਹੁਣ ਆ।
ਛੱਡ ਦੇ, ਛੱਡ।
ਚੱਲ ਬਸ ਬਸ, ਬਾਹਲੀ ਨਾ ਕੱਸ, ਬਾਹਲੀ ਨਾ ਕੱਸ।
ਬਸ ਬਸ।
ਬਸ ਬਸ, ਜਾ ਯਾਰ, ਤੂੰ ਲੈ ਆ ਫੜ।
ਖੜ ਬਸ ਹੁਣ ਕਰ।
ਤੂੰ ਆ ਫੜ। ਚਲੋ ਬਾਈ ਜੀ, ਇਸ ਤੋਂ ਤਾਂ ਸਟੰਟ ਹੁੰਦੇ ਨਹੀਂ ਫਿਰ, ਇਸ ਨਾਲ ਵੀਡੀਓ ਬਣਦੀ ਨਹੀਂ ਗੀ।
ਲੈ ਬਾਈ, ਮੈਂ ਸਾਈਕਲ ਚਲਾਉਣਾ, ਤੂੰ।
ਖੜ ਜਾ ਕੈਮਰਾਮੈਨ, ਕੈਮਰਾਮੈਨ ਨੂੰ ਵੀ ਬੜੀ ਕਾਹਲੀ ਹੋਈ ਰਹਿੰਦੀ ਹੈ ਮਾੜੀ ਜੀ, ਠੀਕ ਹੈ ਨਾ ਜੀ? ਚਲੋ ਪਹਿਲਾਂ ਰੱਖ ਕੇ ਆਉਣੇ ਇਹਨੂੰ।
ਫਿਰ ਕੁਛ ਕਰਾਂਗੇ ਕੋਈ ਟਿੱਡਾ ਜਿਹਾ ਸਟੰਟ ਸਟੁੰਟ ਵਗੈਰਾ। ਚੱਲ ਵੀ ਸਟੰਟ ਕਰ, ਕਰ ਵੀ ਸਟੰਟ। ਇੱਕ ਦੋ ਤਿੰਨ ਗੋ। ਕਰ ਸਟੰਟ। ਨਹੀਂ ਹੁੰਦੀ ਮੇਰੇ ਵੀਰ, ਇਸ ਤੇ ਸਟੰਟ ਨਹੀਂ ਹੁੰਦੀ ਹੈਂ, ਨਹੀਂ ਹੁੰਦੀ ਜੀ ਇਸ ਤੋਂ ਸਟੰਟ ਵੀਡੀਓ। ਚਲੋ ਵੀ ਮੈਂ ਕਰਕੇ ਦਿਖਾਉਣਾ ਤੁਹਾਨੂੰ ਸਟੰਟ। ਬਸ ਬਸ, ਚੱਲ ਵੀ ਮੈਂ ਕਰਦਾ ਹੁਣ। ਸਾਈਕਲ ਤੋਂ ਤਾਂ ਸਟੰਟ ਆਪਾਂ ਕਰੀ ਜਾਂਦੇ ਆ, ਮੈਂ ਕਿਹਾ ਚਲੋ ਇੱਕ ਵਾਰੀ ਤੁਹਾਨੂੰ ਸਵਰਾਜ ਵੀ ਦਿਖਾ ਦਈਏ, ਟਰੈਕਟਰ ਖੇਡਣ ਵਾਲਾ। ਪਹਿਲਾਂ ਮੇਰੇ ਕੋਲ ਫੋਰਡ ਹੁੰਦਾ ਸੀ, ਹੁਣ ਸਵਰਾਜ ਲੈਂਦਾ ਮੈਂ, ਠੀਕ ਹੈ ਨਾ ਜੀ। ਉਹ ਕੈਮਰਾਮੈਨ ਚਲਾਈ ਜਾਂਦਾ, ਕੈਮਰਾਮੈਨ ਚਲਾਈ ਜਾਂਦਾ ਸੀਗਾ ਸਾਈਕਲ। ਆ ਗਿਆ ਆ ਗਿਆ ਆ ਗਿਆ ਆ ਗਿਆ, ਡਿੱਗ ਪਿਆ।
ਲੱਗੀ ਰਹੀ ਬਾਬਾ।
ਓ ਯਾਰ ਤੂੰ ਵੀ ਨਾ ਘੱਟ ਉਦੋਂ।
ਆਊਚ।
ਮੂਹਰਲੇ ਬ੍ਰੇਕ ਵੇਖੋ ਵੀ ਇੱਥੇ ਕਿੱਥੇ ਲੱਗਦੇ।
ਆਊਚ।
ਚਲਾਉਂਦਾ ਵੇਖ, ਚਲਾਉਂਦਾ ਵੇਖ ਕਿੱਥੇ। ਬਸ ਬਸ।
ਹਾਏ ਰੱਬਾ।
ਚਲੋ ਫਿਰ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ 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 ਬਾਏ।
ਸ਼ਿਟ ਯਾਰ।